ਅੱਜ ਪੰਜ ਜੁਲਾਈ, ਪੰਜਾਬ ਮੌਸਮ ਭਾਰੀ ਮੀਂਹ ਕਰੇਗਾ ਜਲ ਥਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜ ਜੁਲਾਈ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਮੌਸਮ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਸੈਟਲਾਈਟ ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਇਲਾਕੇ ਦੇ ਤਾਜ਼ਾ ਮੌਸਮ ਦੇ ਹਾਲਾਤ ਲਿਖ ਦਿਓ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇੱਕ ਬੱਦਲੀ ਸਿਸਟਮ ਪੱਛਮੀ ਰੂਪ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਚੁੱਕਿਆ, ਜਿਹਨੇ ਕਿ ਲਗਭਗ ਮਾਲਵੇ ਦਾ ਥੋੜ੍ਹਾ ਜਿਹਾ ਹਿੱਸਾ, ਮਾਝੇ ਦਾ ਬਹੁਤ ਹਿੱਸਾ ਤੇ ਹੁਣ ਇਹ ਲਗਾਤਾਰ ਦੁਆਬੇ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ। ਇਹ ਸਿਸਟਮ ਕੱਲ੍ਹ ਰਾਤ ਤੋਂ ਹੀ ਬਣਿਆ ਹੋਇਆ ਸੀ, ਜਿਸ ਦੀ ਕਿ ਪੂਰੀ ਪੂਰੀ ਉਮੀਦ ਸੀ ਅੱਜ ਪੰਜਾਬ ਦੇ ਵਿੱਚ ਐਂਟਰ ਕਰਨ ਦੀ। ਗੱਲ ਕਰੀਏ, ਇੱਕ ਵਧੀਆ ਤਰੀਕੇ ਦਾ ਸਿਸਟਮ ਹੈ ਜੀ, ਜਿਸ ਦੇ ਨਾਲ ਭਾਰੀ ਮੀਂਹ ਦੇ ਹਾਲਾਤ ਬਣ ਸਕਦੇ ਨੇ। ਪਰ ਗੱਲ ਕਰੀਏ ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਉੱਤਰੀ ਪੰਜਾਬ ਦੇ ਵਿੱਚ ਸੰਘਣੀ ਬੱਦਲਵਾਈ ਦਿਖਾਈ ਦੇ ਰਹੀ ਹੈ। ਸਵੇਰ ਦੇ ਕੁਝ ਘੰਟਿਆਂ ਤੋਂ ਇਹ ਐਂਟਰ ਕਰ ਚੁੱਕਿਆ ਜੀ ਪੰਜਾਬ ਦੇ ਮਾਝੇ ਅਤੇ ਮਾਲਵੇ ਦੇ ਖੇਤਰਾਂ ਵਿੱਚ। ਹਲਕੀ ਫੁਲਕੀ ਮੀਂਹ ਦੀਆਂ ਖਬਰਾਂ ਆ ਰਹੀਆਂ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਮਾਝੇ ਮਾਲਵੇ ਤੋਂ ਬਿਲੋਂਗ ਕਰਦੇ ਹੋ, ਕਿ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਹੋ ਰਿਹਾ ਜਾਂ ਨਹੀਂ। ਬਾਕੀ ਇਹ ਆਉਂਦੇ ਕੁਝ ਤਿੰਨ ਚਾਰ ਘੰਟੇ ਦੇ ਵਿੱਚ ਮਾਲਵੇ ਦੇ ਖੇਤਰ ਤੋਂ ਇਲਾਵਾ ਦੁਆਬੇ ਦੇ ਖੇਤਰ ਨੂੰ ਵੀ ਕਵਰ ਕਰੇਗਾ, ਜਿਸ ਦੇ ਨਾਲ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰੀਏ ਕੋਈ ਬਹੁਤ ਵੱਡੀਆਂ ਕਾਰਵਾਈਆਂ ਸਾਊਥ ਪੰਜਾਬ ਦੇ ਵੱਲ, ਜਾਣੀ ਕਿ ਥੱਲੇ ਮਾਲਵਾ ਮਾਲਵੇ ਦਾ ਬਹੁਤਾ ਹਿੱਸਾ, ਦੁਆਬੇ ਦਾ ਬਹੁਤਾ ਹਿੱਸਾ, ਇਹਦੇ ਵਿੱਚ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਇਹ ਸਿਸਟਮ ਅੱਗੇ ਵੱਧਦਾ ਹੋਇਆ ਇਸ ਤਰੀਕੇ ਨਾਲ ਦਿਖਾਈ ਦੇ ਰਿਹਾ ਹੈ। ਬਾਕੀ ਗੱਲ ਕਰ ਲਈਏ ਤਾਂ ਅੱਜ, ਕੱਲ੍ਹ ਅਤੇ ਪਰਸੋਂ ਤਿੰਨ ਦਿਨ ਲਗਾਤਾਰ ਮਾਝੇ ਦੇ ਖੇਤਰ ਵਿੱਚ ਇੱਕ ਟੁੱਟਵੇਂ ਰੂਪ ਦੇ ਵਿੱਚ ਸਿਸਟਮ ਐਂਟਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਮਾਝੇ ਦਾ ਖੇਤਰ ਜ਼ਿਆਦਾ ਪ੍ਰਭਾਵਿਤ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਜ਼ਿਆਦਾਤਰ ਦੇਖਿਆ ਜਾਵੇ ਤਾਂ ਲੋੜ ਮਾਲਵੇ ਦੇ ਖੇਤਰ ਨੂੰ ਜ਼ਿਆਦਾ ਹੈ, ਕਿਉਂਕਿ ਲਗਾਤਾਰ ਮਾਲਵੇ ਦੇ ਖੇਤਰ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਐਂਟਰ ਤਾਂ ਕਰ ਰਹੀ ਹੈ, ਪਰ ਉੱਥੇ ਮੀਂਹ ਦੀਆਂ ਗਤੀਵਿਧੀਆਂ ਕਾਫੀ ਘੱਟ ਦਿਖਾਈ ਦੇ ਰਹੀਆਂ ਨੇ। ਸਿਰਫ ਅਗਰ ਤੁਸੀਂ ਦੇਖੋਗੇ, ਪਿਛਲੇ ਬੀਤੀ ਕੱਲ੍ਹ ਜੋ ਟੈਂਪਰੇਚਰ ਜਾਰੀ ਹੋਏ ਸੀ, ਉਹਦੇ ਵਿੱਚ ਵੀ ਬਠਿੰਡੇ ਦਾ ਟੈਂਪਰੇਚਰ ਸਭ ਤੋਂ ਜ਼ਿਆਦਾ ਦਿਖਾਈ ਦਿੱਤਾ ਸੀ ਚਾਲੀ ਡਿਗਰੀ, ਕਿਉਂਕਿ ਬਾਕੀ ਸਾਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਕਾਰਨ ਟੈਂਪਰੇਚਰ ਪੈਂਤੀ ਸੈਂਤੀ ਡਿਗਰੀ ਤੱਕ ਰਹੇ ਨੇ ਰਹਿ ਰਹੇ ਨੇ। ਪਰ ਬਠਿੰਡਾ, ਸੰਗਰੂਰ, ਇਹ ਬੈਲਟ ਜਿਹੜੀ ਫਿਰੋਜ਼ਪੁਰ, ਫਾਜ਼ਿਲਕਾ, ਇਹਦੇ ਵਿੱਚ ਹਜੇ ਵੀ ਗਰਮੀ ਦਾ ਮਾਹੌਲ ਪ੍ਰੋਪਰ ਬਣਿਆ ਹੋਇਆ ਹੈ। ਬਾਕੀ ਉਮੀਦ ਕਰਦੇ ਹਾਂ ਕਿ ਸਿਸਟਮ ਇਸ ਇਲਾਕੇ ਵਿੱਚ ਜਲਦ ਐਂਟਰ ਕਰੇ, ਇਸ ਇਲਾਕੇ ਵਿੱਚ ਵੀ ਜਲਦ ਤੋਂ ਜਲਦ ਮੌਨਸੂਨ ਆਪਣੀ ਕਾਰਵਾਈ ਦਿਖਾਵੇ। ਇਹ ਸੀ ਅੱਜ ਦੀ ਰਿਪੋਰਟ। ਬਾਕੀ ਨਵੀਂ ਰਿਪੋਰਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।